ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਦਾਬ ਸਾਰਿਆਂ ਨੂੰ ਮੇਰਾ, ਔਰ ਸਭ ਨੂੰ ਮੇਰੇ ਵੱਲੋਂ ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਔਰ ਸਭ ਨੂੰ ਮੇਰੇ ਵੱਲੋਂ ਸਲਾਮ ਅਲੈਕੁਮ ਰਹਿਮਤੁੱਲਾਹਿ ਬਰਕਾਤੁ, ਔਰ ਸਭ ਨੂੰ ਮੇਰਾ ਹਾਲੇਲੂਇਆ। ਮੈਂ ਪ੍ਰਵੀਨ ਬਾਬਾ ਜੀ ਦੀਨਾਨਗਰ ਤੋਂ, MC ward number 15 ਤੋਂ ਜੀ, ਔਰ Vice President of the Municipal Council Dinanagar। ਆਪ ਸਭ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ ਔਰ ਇਹ ਅਰਦਾਸ ਕਰਦੀ ਹਾਂ ਕਿ ਹੇ ਪ੍ਰਮਾਤਮਾ, ਹੇ ਸੱਚੇ ਪਾਤਸ਼ਾਹ, ਕਿ ਸਭ ਨੂੰ ਦੀਵਾਲੀ ਦੀ ਖੁਸ਼ੀਆਂ ਭਰੀਆਂ ਦੀਵਾਲੀ ਲਿਆਈਂ, ਹਰ ਘਰ ਆਂਗਣ ਵਿੱਚ ਖੁਸ਼ੀਆਂ ਆਉਣ, ਦੀਵਾਲੀ ਦੀਆਂ ਖੁਸ਼ੀਆਂ ਲੈ ਕੇ ਆਉਣ। ਕਿਉਂਕਿ ਦੀਵਾਲੀ ਦੀਆਂ ਕਥਾਵਾਂ ਤੋਂ ਆਪ ਜਾਣਦੇ ਹੀ ਹੋ ਕਿ ਰਾਮਚੰਦਰ ਜੀ ਜਿਸ ਵੇਲੇ 14 ਸਾਲ ਤੋਂ ਵਾਪਸ ਆਏ ਸੀ, ਅਧਰਮ ਤੇ ਧਰਮ ਦੀ ਜੀਤ ਕਰਕੇ ਆਏ ਸੀਗੇ, ਤੇ ਲੋਕਾਂ ਨੇ ਉਹਨਾਂ ਦੀ ਖੁਸ਼ੀ 'ਚ ਘੀ ਦੇ ਦੀਏ ਜਲਾਏ ਸਨ ਔਰ ਉਹਨਾਂ ਦਾ ਸਵਾਗਤ ਕੀਤਾ ਸੀ। ਔਰ ਇਹਦੇ ਨਾਲ ਹੋਰ ਵੀ ਕਈ ਕਹਾਣੀਆਂ ਜੁੜੀਆਂ ਹੋਈਆਂ ਨੇ। ਤੇ ਆਪਣਾ ਜਿਸ ਤਰ੍ਹਾਂ ਬੰਦੀ ਛੋੜ ਦਿਵਸ ਵੀ ਇਹਨਾਂ ਨੂੰ ਇਸ ਨਾਲ ਮਨਾਇਆ ਗਿਆ ਕਿ ਅੰਮ੍ਰਿਤਸਰ ਦੀ ਜਿਹੜੀ ਦੀਵਾਲੀ ਹੈ, ਬੜੀ ਖੁਸ਼ੀ ਔਰ ਧੂਮਧਾਮ ਨਾਲ ਹੀ ਮਨਾਈ ਜਾਂਦੀ ਹੈ। ਦੀਵਾਲੀ ਬਹੁਤ ਮਸ਼ਹੂਰ ਹੈ। ਇਸ ਕਰਕੇ ਬੰਦੀ ਛੋੜ ਦਿਵਸ ਵੀ ਮਨਾਇਆ ਜਾਂਦਾ, ਕਿਉਂਕਿ ਗੁਰੂ ਸਾਹਿਬ ਨੇ ਬੰਦੀਆਂ ਨੂੰ ਆਜ਼ਾਦ ਕਰਾਇਆ ਸੀ ਗਵਾਲੀਅਰ ਦੇ ਕਿਲੇ ਤੋਂ। ਤੋ ਫਿਰ ਉਹਨਾਂ ਨੇ ਇਸ ਕਰਕੇ ਬੰਦੀ ਦਿਵਸ ਵੀ ਸਾਡੇ ਜੋ ਆਪਣੇ ਸਾਡੇ ਸਿੱਖ ਭਾਈ ਨੇ ਜਾਂ ਸਾਡੀ ਸਿੱਖ ਕੌਮ ਹੈ, ਬੜੇ ਖੁਸ਼ੀ ਨਾਲ ਦੀਵਾਲੀ ਨੂੰ ਮਨਾਉਂਦੀ ਹੈ। ਔਰ ਇਸ ਦੀਵਾਲੀ ਨਾਲ ਹੋਰ ਵੀ ਕਈ ਕਹਾਣੀਆਂ ਨੇ, ਜਿਸ ਤਰ੍ਹਾਂ ਜੈਨ ਧਰਮ ਨਾਲ ਜੁੜੇ ਹੋਏ ਨੇ, ਆਰਿਆ ਸਮਾਜ ਦੇ ਵਿੱਚ ਵੀ ਸਾਡੇ ਜਿਹੜੇ ਦਇਆਨੰਦ ਸਵਾਮੀ ਜੀ ਸੀ, ਉਹਨਾਂ ਨੇ ਵੀ ਇਸ ਦਿਨ ਪ੍ਰਾਪਤੀ ਕੀਤੀ ਸੀ। ਹੋਰ ਵੀ ਕਈ ਮਤਲਬ ਕਹਾਣੀਆਂ ਨੇ ਜਿਹੜੀਆਂ ਇਸ ਦੇ ਨਾਲ ਜੁੜੀਆਂ ਹੋਈਆਂ ਨੇ। ਇਹਨੂੰ ਸਫਾਈ ਦਾ ਦਿਵਸ ਵੀ ਕਹਿੰਦੇ ਹਾਂ ਅਸੀਂ। ਇਸ ਕਰਕੇ ਲੋਕ ਸਫਾਈਆਂ ਸਫੂਈਆਂ ਕਰਦੇ ਨੇ, ਘਰ ਨੂੰ ਸਾਫ਼ ਰੱਖਦੇ ਆ। ਲੇਕਿਨ ਘਰ ਨੂੰ ਸਾਫ਼ ਰੱਖਣ ਕਰਨ ਦੇ ਨਾਲ ਨਾਲ ਸਾਨੂੰ ਅੱਜ ਕੱਲ੍ਹ ਆਪਣਾ ਜਿਹੜਾ ਬਾਹਰ ਦਾ ਪ੍ਰਦੂਸ਼ਣ ਫੈਲ ਰਿਹਾ, ਸਾਨੂੰ ਆਪਣੇ ਅੰਦਰ ਦਾ ਪ੍ਰਦੂਸ਼ਣ ਵੀ ਸਾਫ਼ ਕਰਨਾ ਚਾਹੀਦਾ, ਕਿਉਂਕਿ ਅੰਦਰ ਦੇ ਪ੍ਰਦੂਸ਼ਣ ਸਾਡੇ ਜੈਲਸੀ ਕਰਨਾ, ਨਫ਼ਰਤ ਕਰਨਾ, ਹਰ ਵੇਲੇ ਕੋਈ ਗੁੱਸਾ ਗਿਲਾ ਰੱਖਣਾ ਆਸ ਪੜੋਸ ਦੇ ਵਿੱਚ, ਲੇਕਿਨ ਉਹ ਅਸੀਂ ਮਿਟਾ ਦਈਏ ਤਾਂ ਬਹੁਤ ਅੱਛੀ ਹੈ, ਕਿਉਂਕਿ ਸਾਡਾ ਸਮਾਜ ਵੀ ਤਾਂ ਹੀ ਸੁਖੀ ਹੋ ਸਕਦਾ ਜਿਸ ਵੇਲੇ ਅਸੀਂ ਆਪਸ ਵਿੱਚ ਪਿਆਰ ਭਾਵ ਰੱਖਾਂਗੇ। ਪਹਿਲੇ ਆਪਣਾ ਅੰਦਰ ਦਾ ਪ੍ਰਦੂਸ਼ਣ ਖਤਮ ਕਰ ਦਿਆਂਗੇ ਤੇ ਨੈਚੁਰਲੀ ਇਹ ਜਿਹੜੀ ਦੀਵਾਲੀ ਹੈ ਔਰ ਸ਼ਹਿਰ ਸਮਾਜ ਸਾਰਾ ਸੁਖੀ ਹੋ ਸਕਦਾ ਹੈ। ਨੰਬਰ ਦੂਸਰਾ, ਦੀਵਾਲੀ ਜਿਹੜੀ ਹੈਗੀ ਹੈ ਉਹ ਪ੍ਰਦੂਸ਼ਣ ਰਹਿਤ ਮਨਾਇਆ ਕਰੋ, ਕਿਉਂਕਿ ਪ੍ਰਦੂਸ਼ਣ ਬਹੁਤ ਜ਼ਿਆਦਾ ਸਾਡੇ ਪੰਜਾਬ ਦੇ ਵਿੱਚ, ਸਾਰੇ ਹਿੰਦੁਸਤਾਨ ਵਿੱਚ ਫੈਲਿਆ ਹੋਇਆ। ਤੇ ਜਿਹੜਾ ਆਤਿਸ਼ਬਾਜ਼ੀਆਂ ਨੇ ਉਹ ਜਰਾ ਘੱਟ ਕਰੋ, ਵੱਡੇ ਵੱਡੇ ਬੰਬ ਨਾ ਚਲਾਓ, ਬੱਚਿਆਂ ਨੂੰ ਕਹੋ ਕਿ ਨਹੀਂ ਚਲਾਉਣ ਤੇ ਅੱਛੀ ਗੱਲ ਹੈ। ਬੱਚਿਆਂ ਨੂੰ ਕੋਈ ਦੁਰਘਟਨਾ ਵੀ ਹੋ ਸਕਦੀ ਹੈ। ਉਹਨਾਂ ਦੇ ਕੋਲ ਖਲੋ ਕੇ ਸਭ ਬੈਠ ਕੇ ਮਿਲਾਓ, ਆਪਣੀ ਦੀਵਾਲੀ ਮਨਾਓ। ਔਰ ਇਸ ਤੋਂ ਇਲਾਵਾ ਇਹੋ ਕਹਾਂਗੀ ਕਿ ਪ੍ਰਦੂਸ਼ਣ ਰਹਿਤ ਦੀਵਾਲੀ ਨੂੰ ਮਨਾਉਣਾ ਚਾਹੀਦਾ ਹੈ। ਤੇ ਬਾਕੀ ਤੁਹਾਨੂੰ ਪਤਾ ਸਾਡੇ ਦੇ ਪੰਜਾਬ ਤੇ ਵੀ ਇੱਕ ਤਰਾਸਦੀ ਵੀ ਆਈ ਹੋਈ ਸੀਗੀ। ਮੈਂ ਉਹਨਾਂ ਵਾਸਤੇ ਵੀ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਉਹਨਾਂ ਦੇ ਘਰ ਫੇਰ ਵਸਣ, ਉਹ ਵਿਚਾਰੇ ਵੀ ਦੀਵਾਲੀਆਂ ਖੁਸ਼ੀਆਂ ਨਾਲ ਮਨਾਉਣ ਤੇ ਉਹ ਉਹਨਾਂ ਦੇ ਘਰਾਂ 'ਚ ਖੁਸ਼ੀਆਂ ਆਵਣ। ਤੇ ਮੈਂ ਸਭ ਨੂੰ ਇੱਕ ਵਾਰੀ ਦੀਵਾਲੀ ਦੀ ਫਿਰ ਵੀ ਲੱਖ ਲੱਖ ਮੁਬਾਰਕਬਾਦ ਦਿੰਦੀ ਹਾਂ। ਸਾਰੇ ਹਿੰਦੁਸਤਾਨ ਨੂੰ, ਸਾਰੀਆਂ ਕੌਮਾਂ ਨੂੰ, ਸਭ ਨੂੰ ਕਹਿੰਦੀ ਹਾਂ ਕਿ ਆਪ ਜੀ ਨੂੰ ਦੀਵਾਲੀ ਦੀ ਲੱਖ ਲੱਖ ਮੁਬਾਰਕ ਹੋ। ਔਰ ਮੇਰੇ ਕਿੰਨਰ ਸਮਾਜ ਵੱਲੋਂ ਵੀ ਸਾਰੇ ਦੇਸ਼ ਨੂੰ, ਸਾਰੇ ਪੰਜਾਬ ਨੂੰ, ਮੇਰੇ ਵਾਰਡ ਵਾਸੀਆਂ ਨੂੰ, ਮੇਰੇ ਦੀਨਾਨਗਰ ਦੇ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦੀਵਾਲੀ।